ਮੇਰੇ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਕਬੂਤਰ ਕਬੂਤਰ ਸਾਰੇ ਬਾਈਆਂ ਦੇ ਘੈਂਟ ਹੋਣਗੇ। ਆਜੋ ਇੱਕ ਹੋਰ ਨਵੇਂ ਵਲੌਗ ਚ ਕਰਦੇ ਹਾਂ ਤੁਹਾਡਾ ਸਵਾਗਤ, ਠੀਕ ਹੈ ਜੀ। ਤੇ ਫਿਲਹਾਲ ਪੱਠੇ ਪੁੱਠੇ ਵੱਢ ਕੇ ਹਟਿਆ, ਸਾਹ ਸਹੀ ਹੋ ਗਏ। ਅੱਜ ਸਿਉਣਾ ਛਤਰੀਆਂ ਤੇ ਕੱਪੜਾ, ਠੀਕ ਹੈ ਮੇਰੇ ਵੀਰੋ, ਲਾਲ, ਕਿਉਂਕਿ ਆਪਣੇ ਕੋਲੇ ਲਾਲ ਤਹਿ ਰੱਖਣੀ ਆ। ਇੱਕ ਤਾਂ ਨੀਲੀ ਤਹਿ ਆ, ਇੱਕ ਆਹ ਪੁਰਾਣੀ ਥੱਲੇ ਹੋਰ ਤਹਿ ਆ ਯਾਰ, ਨੀਲੀ ਤੇ ਉਹ ਹਰੀ ਜੀ, ਠੀਕ ਹੈ ਜੀ। ਇਹ ਲਾਲ ਕਰ ਦੇਣੇ ਆ ਦੋਨੇ ਆਪਾਂ ਅੱਜ, ਠੀਕ ਹੈ ਮੇਰੇ ਵੀਰੋ। ਤੇ ਫਿਲਹਾਲ ਪਹਿਲਾਂ ਤਾਂ ਚੱਕ ਕੇ ਸਿੱਟੀਏ ਪੱਠੇ ਤੇ ਨਾਲੇ ਸਾਹ ਸੂ ਲਈਏ, ਪਾਣੀ ਪੂਣੀ ਪੀਏ, ਫਿਰ ਵਿਹਲੇ ਹੋ ਕੇ ਫਿਰ ਇਸ ਕੰਮ ਤੇ ਆਉਣੇ ਆ, ਨਾਲੇ ਬੱਚੇ ਬਾਹਰ ਕੱਢਦੇ ਆ ਛੋਟੇ, ਠੀਕ ਆ ਮੇਰੇ ਵੀਰੋ। ਆ ਚੁੰਨੀ ਜੀ ਚੱਕ ਲਿਆਂਦੀ ਕਿਉਂਕਿ ਕੰਡ ਲੜੂਗੀ ਮੋਢਿਆਂ ਤੇ, ਤਾਂ ਕਰਕੇ ਬਲੇਟ ਲਾਵਾਂਗੇ, ਠੀਕ ਹੈ ਮੇਰੇ ਵੀਰੋ। ਤੇ ਇਧਰੋਂ ਹੁਣ ਪੱਠੇ ਚੱਕ ਕੇ ਆਪਾਂ ਟੋਕੀ ਅੱਗੇ ਸੁੱਟ ਦਈਏ, ਠੀਕ ਹੈ ਜੀ ਵੀਰੋ। ਹੁਣ ਚੱਕ ਲਿਆ ਲਾਲ ਕੱਪੜਾ, ਧਾਗਾ, ਸੂਈ ਤੇ ਕੈਂਚੀ, ਠੀਕ ਹੈ ਜੀ। ਆ ਦੋਨੇ ਚੀਜ਼ਾਂ ਤੇ ਕੱਪੜਾ ਸਿਉਣੇ ਅੱਜ, ਨਾਲੇ ਬੱਚੇ ਬਾਹਰ ਕੱਢਦੇ ਆ, ਠੀਕ ਹੈ ਮੇਰੇ ਵੀਰੋ। ਵੀਰੋ ਲਾਲ ਕੱਪੜਾ, ਸੂਈ, ਧਾਗਾ ਤੇ ਕੈਂਚੀ ਆਪਾਂ ਇੱਥੇ ਛਤਰੀਆਂ ਛਤਰੀਆਂ ਲਿਆਣ ਕੇ ਰੱਖਤੀਆਂ ਤੇ ਹੁਣ ਉਹ ਛਤਰੀ ਦੇ ਬੱਚੇ ਛੋਟੇ ਕੱਢਦੇ ਆ ਬਾਹਰ, ਠੀਕ ਹੈ ਮੇਰੇ ਵੀਰੋ। ਬਿਠਾਉਣੇ ਆ 10-15 ਮਿੰਟ, ਜਿੰਨੇ ਟਾਈਮ ਵੀ ਆਪਾਂ ਇੱਥੇ ਦਾਣਾ ਪਾਣੀ ਨਹੀਂ ਪਾਉਂਦੇ ਕਬੂਤਰਾਂ ਨੂੰ, ਠੀਕ ਹੈ ਮੇਰੇ ਵੀਰੋ। ਤੇ ਨਾਲੇ ਕਮੈਂਟ ਕਰਕੇ ਦੱਸਿਓ ਯਾਰ, ਇਹਦੇ ਵਿੱਚ ਆਪਾਂ ਆਲਣੇ ਬਣਾ ਦਈਏ ਜਾਂ ਨਾ ਬਣਾਈਏ, ਠੀਕ ਹੈ ਮੇਰੇ ਵੀਰੋ, ਕਿਉਂਕਿ ਫਿਰ ਸੇਫ ਆਪਾਂ ਬਰੀਡਿੰਗ ਕਰਾਉਣੀ ਹੈ ਨਾ ਵਧੀਆ ਆਪਦੇ ਤਰੀਕੇ ਨਾਲ। ਤੇ ਕਮੈਂਟ ਕਰਕੇ ਦੱਸਿਓ ਆਲਣੇ ਉਲਣੇ ਬਣਾਈਏ ਜਾਂ ਨਾ। ਤੇ ਬਾਕੀ ਇੱਕ ਦੋ ਸਸਪੈਂਸ ਹੋਰ ਆ, ਵੀਡੀਓ ਦੇ ਵਿੱਚ ਦੱਸਾਂਗੇ ਉਹ ਅੱਗੇ ਅੱਗੇ, ਵੀਡੀਓ ਦੇ ਨਾਲ ਬਣੇ ਰਹੋ। ਤੇ ਬਾਕੀ ਬੱਚੇ ਆਹ ਦੋ ਵਾਰ ਕੱਢਦੇ ਆ, ਠੀਕ ਹੈ ਮੇਰੇ ਵੀਰੋ। ਬੱਚੇ ਕੱਢ ਲਏ ਬਾਹਰ, ਛੋਟੇ ਬੱਚੇ ਨੂੰ ਵੀ ਰੱਖੀ ਛਤਰੀ ਤੇ, ਜਮਾਂ ਰੱਤੇ ਫੁੰਜੇ ਵਾਲੀ ਦੀ ਕਾਪੀ ਆ ਤੇ ਆਹ ਵੀ ਰੱਤੇ ਫੁੰਜੇ ਵਾਲਿਆਂ ਚੋਂ ਹੀ ਆ, ਠੀਕ ਹੈ ਮੇਰੇ ਵੀਰੋ। ਚਿੱਟੀਆਂ ਅੱਖਾਂ ਦੇ, ਜਿਹੜੇ ਚਿੱਟੀਆਂ ਅੱਖਾਂ ਦੇ ਲਾਲ ਜੇ ਹੋਣਗੇ ਨਾ, ਉਹ ਸਾਰੇ ਰੱਤੇ ਫੁੰਜੇ ਵਾਲੀ ਦੀ ਬਰੀਡ ਚੋਂ ਆ, ਠੀਕ ਹੈ, ਰੱਤੇ ਫੁੰਜੇ ਵਾਲੇ ਹੀ ਆ, ਠੀਕ ਹੈ ਜੀ। ਤੇ ਜਿਹੜੇ ਦੂਜੇ ਹੋਣਗੇ ਖੱਟੀਆਂ ਪੀਲੀਆਂ ਵਾਲਿਆਂ ਦੇ ਹੋਰ ਕਬੂਤਰਾਂ ਦੇ ਚਿੱਟੀਆਂ ਅੱਖਾਂ ਵਾਲਾ ਤਾਂ ਮੈਂ ਗਰੰਟੀ ਨਾਲ 101% ਕਹਿ ਦਿੰਦਾ ਵੀ ਆਪਣੇ ਰੱਤੇ ਫੁੰਜੇ ਵਾਲੇ ਦੇ ਆ, ਜਿਹੜੀ ਕਬੂਤਰੀ ਆਪਾਂ ਲਾਈ ਆ, ਆਹ ਖੜਦੇ ਨੀਗੇ, ਉਹ ਜਾਂਦਾ ਨੀਗਾ, ਇੰਨੀ ਗਰੰਟੀ ਹੋਰ ਦੇ ਦਿੰਦਾ ਮੈਂ, ਉਹ ਭੱਜਦਾ ਨਹੀਂ, ਆਹ ਖੜਦਾ ਨਹੀਂ, ਠੀਕ ਹੈ ਜੀ। ਲਾਲ ਜੇ ਖੜਦੇ ਨੀਗੇ, ਬਾਕੀ ਉਡਾ ਉਡੂ ਕੇ ਦੇਖਾਂਗੇ ਕੀ ਤਾਂ ਖੜ ਜੇ, ਥੋੜ੍ਹਾ ਜਿਹਾ ਡਾਊਨ ਤੇ ਵੀ ਆਪਣਾ ਫਰਕ ਆ ਦੂਜਿਆਂ ਨਾਲੋਂ, ਤਾਂ ਕਰਕੇ ਆਪਾਂ ਉਡਾਉਣੇ ਆ, ਆਪਾਂ ਨੂੰ ਪਤਾ ਛਤਾ ਹੁੰਦਾ ਨੀਗਾ, ਆਪਾਂ ਬੱਚੇ ਕਢਾ ਲੈਂਦੇ ਆ, ਮੁੜ ਕੇ ਡਾਊਨ ਸਿੱਧੇ ਉਡਾ ਤਾ ਆਪਾਂ। ਤੇ ਐਂ ਹੁੰਦਾ ਵੀ ਬੱਚਾ ਕਢਾ ਕੇ ਦੋ ਚਾਰ ਗੇੜੇ ਜਿਹੇ ਪਵਾ ਕੇ ਬਿਠਾ ਲਏ, ਭੜਕਾਈ ਦੇ ਕੇ ਆਪਾਂ ਇੱਕ ਨਾ ਛੱਡਤਾ, ਵੇਖਦੇ ਹਾਂ ਵੀ ਕਿੰਨਾ ਚਿਰ ਉੱਡਦਾ, ਉਹ ਸਿਸਟਮ 'ਚ ਉਲਝੇ ਰਹਿੰਦੇ ਆ ਤੇ ਬੱਚਾ ਟਪਾ ਲੈਂਦੇ ਆ ਆਪਦੇ ਲੱਛਣਾਂ ਕਰਕੇ, ਠੀਕ ਹੈ ਜੀ। ਤਾਂ ਕਰਕੇ ਬਾਕੀ ਐਤਕੀ ਆਹ ਇਹਨਾਂ ਦਾ ਉਡਾ ਉਡੂ ਕੇ ਦੇਖਾਂਗੇ ਕੀ ਸਿਸਟਮ ਬਣਦਾ। ਬਾਕੀ ਦੋ ਚਾਰ ਹੋਰ ਵੀ ਉਹ ਡਿੱਗ ਪਏ ਸੀ, ਦੋ ਚਾਰ ਹੋਰ ਵੀ ਖੁੱਡੇ ਦੇ ਅੰਦਰ ਵੱਡੇ ਹੋਏ ਬੈਠੇ ਆ, ਉਹਨਾਂ ਨੂੰ ਆਪਾਂ ਛਤਰੀਆਂ ਤੇ ਲਾ ਲਾ ਕੇ, ਠੀਕ ਹੈ ਜੀ, ਪਿੰਜਰੇ 'ਚ ਤਾੜ ਤੂੜ ਕੇ ਜਾਇਆ ਕਰਾਂਗੇ ਤੇ ਉਹਨਾਂ ਖੋਲ੍ਹ ਕੇ ਉਡਾਇਆ ਡੋਇਆ ਕਰਾਂਗੇ, ਠੀਕ ਹੈ ਜੀ, ਰੱਤੇ ਫੁੰਜ ਵਾਲਿਆਂ ਨੂੰ। ਫਿਲਹਾਲ ਹੁਣ ਛਤਰੀਆਂ ਜਾਲ 'ਚ ਕੱਪੜਾ ਲਾਉਣੇ ਸਾਰਿਆਂ ਤੋਂ ਪਹਿਲਾਂ ਕੱਟ ਵੱਢ ਕੇ, ਠੀਕ ਹੈ ਜੀ। ਲੱਗਦੇ ਸਿਉਣ ਚੱਲ ਮੈਂ ਉਧਰ ਆਪਣੇ ਕਬੂਤਰਾਂ ਦੀ ਰੀਲ ਜੀ ਬਣਾਉਣ ਲੱਗ ਗਿਆ। ਉਹ ਭੈਣ ਦਿਆ ਵੀਰਾ ਝੋਨਾ ਖਾਣ ਲੱਗ ਗਿਆ, ਖੜਾ ਖੜ ਜਾ ਕਿਰਾਂ, ਤੈਨੂੰ ਹੋਰ ਕੋਈ ਕੰਮ ਨਹੀਂਗਾ? ਜਾ ਜਾ ਕੇ ਜਵਾਰ ਚ ਜਾਂਦਾ ਰਹਿ, ਰੱਜ ਗਿਆ ਮੈਂ ਤੇਰੇ ਹੁਣ ਨਾ ਪਿੰਜਰੇ ਚ ਤਾੜਨਾ ਹੀ ਪੈਣਾ, ਤੂੰ ਐ ਨਹੀਂ ਹਟਦਾ। ਤੇ ਬਾਈਆਂ ਦੇ ਕਮੈਂਟ ਸੱਚ ਇੱਕ ਹੋਰ ਆਏ ਸੀ ਵੀ ਬਾਈ ਬੱਚਾ ਹੱਥ ਤੇ ਲਾਓ। ਬੱਚਾ ਹੱਥ ਤੇ ਲਾਉਣ ਨਾਲ ਤਾਂ ਬਹੁਤ ਵਧੀਆ ਫਿੱਟ ਆ, ਪਰ ਸਿਆਲ ਚ ਲਾਵਾਂਗੇ, ਹੁਣ ਨਹੀਂ ਯਾਰ, ਸਿਆਲ ਆ ਜਾਣ ਦੋ। ਸਿਆਲ ਚ ਹੱਥ ਤੇ ਹੈਂਡ ਟ੍ਰੇਨਿੰਗ ਕਰਾਂਗੇ ਬੱਚੇ ਦੀ, ਠੀਕ ਆ ਮੇਰੇ ਵੀਰੋ। ਹੁਣ ਗਰਮੀ ਆ ਥੋੜਾ ਜਿਹਾ, ਸਿਆਲ 'ਚ ਜ਼ਰੂਰ ਕਰਾਂਗੇ, ਨਾਲੇ ਉਹਨੇ ਨੂੰ ਵਿਹਲੇ ਹੋ ਜਾਂਗੇ, ਠੀਕ ਹੈ ਜੀ। ਤੇ ਬਸ ਓਕੇ ਆ ਕਿਰਾ। ਹੁਣ ਛਤਰੀਆਂ ਤੇ ਕੱਪੜਾ ਸਿਉਂਜੀ, ਪਹਿਲਾਂ ਸੁਣਿਆ ਪਿੰਜਰੇ 'ਚ ਕੱਟ ਵੱਢ ਲਾਣਾ। ਉਹ ਪਿੰਜਰੇ 'ਚ ਲਾਉਣ ਨੂੰ ਤਾਂ ਆਪਾਂ ਕੱਪੜਾ ਕੱਟ ਲਿਆ ਜੀ ਰੈੱਡ ਕਲਰ ਦਾ, ਤੇ ਹੁਣ ਇਹ ਵਿੱਚ ਵਿਛਾ ਕੇ ਤੇ ਲਾ ਦਈਏ, ਠੀਕ ਹੈ ਜੀ। ਇੱਕ ਤਾਂ ਕੀੜੀਆਂ ਚੜ ਗਈਆਂ ਯਾਰ, ਕੀੜੇ ਬਹੁਤ ਹੈ ਇੱਥੇ, ਕੱਕਾ ਰੇਤਾ ਜਾਂ ਹੋਰ ਜਿਹਾ ਹੀ ਸਿਸਟਮ ਇੱਥੇ, ਭੈਣ ਚ ਭੂਰੀਆਂ ਕੀੜੀਆਂ ਉਹ ਚੜ ਗਈਆਂ ਯਾਰ, ਖੁਰਕ ਹੁੰਦੀ ਆ ਤਾਂ ਫੜਨਾ ਹੋ ਜਾਣਾ, ਮੈਨੂੰ ਤਾਂ ਅਲਰਜੀ ਵੀ ਹੈਗੀ ਆ, ਚੱਲ ਕੋਈ ਨਾ, ਠੀਕ ਹੈ ਜੀ। ਪਰ ਛਤਰੀ ਤੋਂ ਹੀ ਥੱਲੇ ਡਿੱਗ ਪਿਆ, ਇੱਕ ਡਿੱਗਾ ਦੂਜਾ ਮਗਰ ਆ ਗਿਆ। ਪੁੱਤ ਕੀ ਹੋ ਗਿਆ? ਚਲੋ ਛਤਰੀ ਤੇ ਚਲੋ ਥੱਲੇ, ਤੁਹਾਡਾ ਕੋਈ ਕੰਮ ਨਹੀਂ, ਛਤਰੀ ਤੇ ਵਧੀਆ ਆਨੰਦ ਲਓ, ਆਨੰਦ ਮਾਣੋ। ਚੱਲ ਪੁੱਤ ਤੂੰ ਵੀ ਪਹਿਲਾਂ ਤੂੰ ਵੀ ਡਿੱਗਿਆ ਸੀਗਾ, ਕੀ ਚਾਹੀਦਾ ਮੈਨੂੰ ਉਹੀ ਦੱਸ ਦੇ। ਚੱਲ ਛਤਰੀ ਤੇ ਇੱਥੇ ਬਹਿ ਟੌਰ ਨਾਲ। ਆ ਬਈ ਕੱਪੜਾ ਮਸਾਂ ਸੈੱਟ ਕੀਤਾ ਯਾਰ ਛਤਰੀ 'ਚ, ਉਹਦੇ ਪਿੰਜਰੇ 'ਚ ਹੁਣ ਸਿਉਣ ਲੱਗੇ ਆ। ਵੱਟ ਜੇ ਪਾਏ ਜਾਂਦੇ ਸੀਗੇ, ਹਜੇ ਵੀ ਮਾੜੇ ਮੋਟੇ ਹੈਗੇ ਆ, ਠੀਕ ਹੈ ਜੀ। ਖਿੱਚ ਧੂ ਕੇ ਕਰਾਂਗੇ ਸਹੀ ਕਿਸੇ ਹਿਸਾਬ ਨਾਲ। ਆਹ ਦੇਖੋ ਇੱਥੋਂ ਐਂ ਕਰਨੇ ਪੈਣੇ ਆ, ਵੱਟ ਬਾਹਲੇ ਆ ਇਹਦੇ 'ਚ, ਕਿਉਂਕਿ ਆਪਣੇ ਤੋਂ ਸਹੀ ਤਰੀਕੇ ਨਾਲ ਹੱਥ ਨਹੀਂ ਪੈਂਦਾ, ਤੇ ਤਾਂ ਕਰਕੇ ਕੱਪੜਾ ਤਾਂ ਸਿਉਂਤਾ ਪਿੰਜਰੇ ਤੇ। ਹੁਣ ਆਹ ਲੀਰਾਂ ਪਤੀਰਾਂ ਜਿਹੀਆਂ ਲਾਉਣੀਆਂ, ਇਹ ਲਾਵਾਂਗੇ ਬਾਅਦ ਚੋਂ, ਪਹਿਲਾਂ ਕਬੂਤਰਾਂ ਨੂੰ ਦਾਣੇ ਪਾ ਦਈਏ ਕਿਉਂਕਿ ਦਿਨ ਛਿਪਣ ਵਾਲਾ ਆ, ਤੇ ਨਾਲੇ ਬੱਚੇ ਬੁੱਚੇ ਕਿਰਾਂ ਅੰਦਰ ਕਰ ਦਈਏ, ਦਾਣੇ ਦੂਣੇ ਖਾ ਲੈਣਗੇ ਚੋਬਰ ਆਪਣੇ। ਇੱਧਰ ਕਬੂਤਰ ਉਡੀਕ ਕਰੀ ਜਾਂਦੇ ਕਦੋਂ ਚੋਬਰ ਸਾਹਿਬ ਆਉਣਗੇ, ਵਲੋਗਰ ਸਾਹਿਬ, ਤੇ ਕਦੋਂ ਦਾਣੇ ਪਾਉਣਗੇ, ਠੀਕ ਹੈ ਜੀ। ਤੇ ਬਾਕੀ ਯਾਰ ਨਾ ਕੱਲ ਨੂੰ I hope 100% ਨਹੀਂ ਮੈਂ ਕਹਿ ਸਕਦਾ, ਕਿਉਂਕਿ ਨਾਲ ਨਾਲ ਸਕੂਲ ਲਾਈਫ ਹੀ ਆ। ਸ਼ਾਇਦ ਤੱਕ ਕੱਲ ਨੂੰ ਆਪਾਂ ਕਬੂਤਰਾਂ ਪਰ 100% ਹੀ ਕਹਿਣਾ, ਕੱਲ ਨੂੰ ਕਬੂਤਰਾਂ ਵਾਲੇ ਖੁੱਡੇ 'ਚ ਸਫਾਈ ਕਰ ਦਾਂਗੇ, ਠੀਕ ਆ ਮੇਰੇ ਵੀਰੋ। ਤੇ ਹੁਣ ਪਹਿਲਾਂ ਦਾਣੇ ਦੂਣੇ ਪਾਈਏ ਕਬੂਤਰਾਂ ਨੂੰ, ਲਿਆਈਏ ਕੌਲਾ ਭਰ ਕੇ, ਠੀਕ ਹੈ ਜੀ। ਨਾਲੇ ਪਾਣੀ ਪੂਣੀ ਪੀਏ, ਸਿਰ ਦੁਖਣ ਲੱਗ ਗਿਆ ਆ, ਠੀਕ ਆ ਮੇਰੇ ਵੀਰੋ। ਇਹਦਾ ਲੈ ਜਾਂਦੇ ਆ, ਪਰ ਘਰੋਂ ਆਰਡਰ ਮਿਲ ਗਿਆ ਜੀ, ਗਾਵਾਂ ਨੂੰ ਪਾਣੀ ਪਿਆ ਦਿਓ। ਮੈਂ ਕੋਈ ਚੱਕਰ ਨਹੀਂ, ਪਿਆ ਦਿੰਨੇ, ਵਿਹਲੇ ਹੀ ਆ। ਮਤਲਬ ਛਤਰੀ ਤੇ ਪਿੰਜਰੇ 'ਚ ਤਾਂ ਕੱਪੜਾ ਸਿਉਂ ਦਿੱਤਾ, ਤੇ ਇਦੋਂ ਮੁੜ ਕੇ ਹੁਣ ਦਾਣੇ ਦੂਣੇ ਪਾ ਕੇ ਵਿਹਲੇ ਆ, ਤੇ ਫਿਰ ਪਾਣੀ ਪਿਆ ਦਾਂਗੇ, ਠੀਕ ਹੈ ਜੀ। ਤੇ ਇਧਰੋਂ ਪਹਿਲਾਂ ਮੈਂ ਦਾਣੇ ਪਾ ਦਾਂ ਕਬੂਤਰਾਂ ਨੂੰ, ਫਿਰ ਹੀ ਬੱਚੇ ਲਾਵਾਂਗੇ। 10-15 ਮਿੰਟ ਹੋਰ ਬੈਠੇ ਰਹਿਣ ਦੇ, ਕਿਉਂਕਿ ਹੁਣ ਤਾਂ ਆਪਾਂ ਬਾਹਰ ਹੀ ਆ, ਕੇਰਾਂ ਤਾਂ ਹਜੇ ਤੁਰੇ ਫਿਰਦੇ ਆ। ਤੇ ਥੋੜਾ ਜਿਹਾ ਮੂੰਹ ਨੇ 15-20 ਮਿੰਟ ਹੋਰ ਬੈਠੇ ਰਹਿਣ ਦੀ, ਹੁਣੇ ਤਾਂ ਕੱਢੇ ਆ ਹਜੇ, ਤੇ ਫਿਰ ਤਾੜ ਦਾਂਗੇ ਇਹਨਾਂ ਨੂੰ ਅੰਦਰ, ਠੀਕ ਆ ਮੇਰੇ ਵੀਰੋ। ਤੇ ਬੁਲਾ ਉਰੇ ਹੀ ਕਰੀਏ ਇਹਨੂੰ, ਪਾਈਏ ਦਾਣੇ ਇਹਦੇ 'ਚ, ਠੀਕ ਹੈ। ਭਰ ਦਈਏ ਉੱਤੋਂ ਤੱਕ, ਆਹ ਵੱਡੇ ਕੋਲੇ ਵਾਲੇ ਪਾ ਦਈਏ, ਕਬੂਤਰ ਵਾਹਵਾ ਇਹਦੇ 'ਚ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲਓ ਜੀ, ਇੰਨੇ ਬਹੁਤ ਹੈ ਸ਼ੇਰਾਂ ਨੂੰ ਤਾਂ, ਠੀਕ ਹੈ ਜੀ। ਹਜੇ ਵੀ ਜ਼ਿਆਦਾ ਕਿਉਂਕਿ ਖਿਲਾਰ ਹੀ ਦਿੰਦੇ ਆ, ਖਿਲਾਰਨ ਵਾਲੀ ਗੱਲ ਮਾੜੀ ਆ ਇਹਨਾਂ ਦੀ, ਠੀਕ ਹੈ ਜੀ। ਓਕੇ ਰਿਪੋਰਟ, ਇੰਨੇ ਕੁ ਬਹੁਤ ਆ, ਜੇ ਘੱਟ ਗਏ ਤਾਂ ਹੋਰ ਪਾ ਦਾਂਗੇ। ਹਾਂ, ਕਿੱਧਰੋਂ ਉਹ ਚੱਕਿਆ ਭੈਣ ਦਾ ਵੀਰਾ, ਖਾ ਜਾਏਗਾ ਜਿਹੜੇ ਲਿਆਂਦੇ ਮਾੜੇ ਮੋਟੇ ਮੈਂ। ਤਾਂ ਹੀ ਤਾਂ ਇਹ ਆਉਂਦਾ ਆਪਣੇ ਕੋਲੇ, ਹੋਰ ਇੱਥੇ ਕੀ ਲੈਣ ਆਉਂਦਾ ਇਹ? ਇਹ ਕਿਹੜਾ ਕਬੂਤਰਾਂ ਨੂੰ ਦਾਣੇ ਪਾਉਣ ਆਉਂਦਾ, ਦਾਣੇ ਕਬੂਤਰਾਂ ਦੇ ਪਾਏ ਖਾਣ ਆਉਂਦਾ, ਠੀਕ ਹੈ ਜੀ। ਦਾਣੇ ਤਾਂ ਕਬੂਤਰ ਖਾਣ ਲੱਗ ਗਏ ਆਪਣੇ, ਇਹਨਾਂ ਨੂੰ ਵੀ ਪਾਈਏ। ਕਬੂਤਰਾਂ ਵਾਸਤੇ ਪਾਣੀ ਭਰੀ ਜਾਂਦੇ ਆ ਭਾਂਡੇ ਧੋ ਧੂ ਕੇ। ਉਧਰੋਂ ਉਹਦੇ 'ਚ ਵੀ ਭਰ ਕੇ ਰੱਖਣ ਵਾਲੇ ਆ ਤੇ ਘੜਾ ਦਿੱਤਾ ਭਰ ਕੇ ਉੱਪਰੋਂ, ਨਾਲ ਲੱਗਦੇ ਹੱਥ ਗਾਵਾਂ ਨੂੰ ਪਾਣੀ ਪਿਆ ਦਈਏ, ਠੀਕ ਹੈ ਜੀ। ਆਹ ਭਰ ਕੇ ਰੱਖੇ ਹੋਣੇ ਆ ਤੇ ਫਿਰ ਟੂਟੀ ਥੱਲੇ ਬਾਲਟੀ ਲਾ ਚੱਲਦੇ ਆ। ਇਕੱਲੇ ਬੱਚੇ ਤਾੜਨ ਵਾਲੇ ਰਹਿ ਗਏ ਅੰਦਰ ਤੇ ਬਾਕੀ ਸਾਰਾ ਕੰਮ ਓਕੇ ਹੋ ਗਿਆ, ਦਾਣਾ ਪਾਣੀ ਪਾ ਕੇ ਕੰਪਲੀਟ ਕਰਤਾ। ਤੇ ਹੁਣ ਇਧਰੋਂ ਗਾਵਾਂ ਨੂੰ ਇੱਕ ਵਾਰ ਪਾਣੀ ਪਿਆ ਦਈਏ ਆਪਾਂ, ਠੀਕ ਹੈ ਮੇਰੇ ਵੀਰੋ। ਬਾਲਟੀ ਗਈ ਭਰ ਤੇ ਚੱਕ ਕੇ ਰੱਖ ਦਈਏ ਬਾਲਟੀ ਵੱਡੀ ਗਾਵਾਂ ਅੱਗੇ, ਠੀਕ ਹੈ ਜੀ। ਲਓ ਵੀ ਪੀਓ ਪਾਣੀ, ਕਰੋ ਐਸ਼, ਖਾਓ ਪੱਠੇ, ਲਾਓ ਨਜ਼ਾਰੇ। ਪੀਣ ਦੇ ਇਹਨਾਂ ਦੇ ਕੋਈ ਵਿਚਾਰ ਨਹੀਂ, ਪੱਠੇ ਖਾਣ ਦੇ ਵਿਚਾਰ ਆ, ਪੱਠੇ ਪਾ ਦਈਏ। ਬੱਕਰੀਆਂ ਨੂੰ ਪੂਰੀ ਚੱਸ ਆ ਪਾਣੀ ਪੀਣ ਦੀ। ਤੇ ਇਹਨਾਂ ਦਾ ਨਾਮ ਦੱਸਿਓ ਕਮੈਂਟ ਕਰਕੇ। ਇਹਦਾ ਪੀ ਲਿਆ ਪਾਣੀ, ਚੱਕੀਏ ਇਹਦੇ ਅੱਗੋਂ, ਰੱਖੀਏ ਇਹਦੇ ਅੱਗੇ। ਲੈ ਵੀ ਤੂੰ ਵੀ ਪੀ ਲਾ। ਤੇ ਫਿਰ ਉਧਰੋਂ ਬੱਚੇ ਕਰੀਏ ਅੰਦਰ, ਠੀਕ ਹੈ ਜੀ। ਹੁਣ ਗਾਵਾਂ ਨੂੰ ਪਾਣੀ ਪੂਣੀ ਪਿਆਤਾ ਤੇ ਬੱਕਰੀਆਂ ਨੂੰ ਵੀ ਪਾਣੀ ਪੂਣੀ ਪਿਆਤਾ, ਚੋਪਰ ਨੂੰ ਤਾੜਤਾ ਅੰਦਰ, ਠੀਕ ਹੈ ਜੀ। ਤੇ ਹੁਣ ਗਾਵਾਂ ਕਹਿੰਦੀਆਂ ਵੀ ਸਾਨੂੰ ਪੱਠੇ ਪਾ। ਮੈਂ ਕੋਈ ਗੱਲ ਨਹੀਂ, ਪੱਠੇ ਪੁੱਠੇ ਪਾ ਦਿੰਨੇ ਆ, ਵਾਧੂ ਪਿਆ ਸਟਾਕ ਆਪਣੇ ਕੋਲੇ ਪਰਲੀ ਸਾਈਡ। ਤੇ ਉਦੋਂ ਪਹਿਲਾਂ ਬੱਚਿਆਂ ਨੂੰ ਲਾਹ ਦਈਏ, ਠੀਕ ਹੈ ਜੀ। ਖੁੱਡੇ ਜਿਹੇ ਛੱਡ ਦਈਏ ਚੋਬਰਾਂ ਨੂੰ। ਲਓ ਵੀ ਚੱਕੀਏ ਛਤਰੀ ਤੇ ਚਲੋ ਖੁੱਡੇ ਕੰਨੀ ਮੇਰੇ ਵੀਰੋ। ਆਹ ਦੇਖੋ ਨੋਕਾਂ ਚੈੱਕ ਕਰੋ, ਨੋਕਾਂ ਨੋਕਾਂ ਨੋਕਾਂ, ਠੀਕ ਹੈ ਜੀ। ਛੱਡੀਏ ਖੁੱਡੇ 'ਚ ਇਹਨਾਂ ਨੂੰ ਤਾਂ। ਮਾਰੋ ਛਾਲ, ਮਾਰੋ ਮਾਰੋ ਮਾਰੋ, ਚਲੋ ਛੁਪਰੋ। ਓਏ ਕਮਲ ਜਗਾ ਤੂੰ ਵੀ ਚੱਲ ਪੁੱਤ, ਵੇਖ ਕੇ ਉਹਨੂੰ ਮਾਰ ਛਾਲ ਜਿਵੇਂ ਅੱਗੇ ਮਾਰੀ ਸੀ ਉਹਨੂੰ ਵੇਖ ਕੇ। ਚੱਕ ਮਾਰ ਛਾਲ, ਮਾਰ ਮਾਰ ਮਾਰ। ਲੈ ਉਹ ਜਾਂਦਾ ਟਿੱਡਾ ਆਪਣਾ ਚੂਹੀ ਜੀ, ਉਹ ਭੱਜ ਗਈ ਮਿੰਟਾਂ ਜੀਆਂ ਜੀ। ਆ ਹੁਣ ਦਾਣੇ ਖਾਣ ਦੀ ਪੂਰੀ ਚਾਸ ਆ, ਭੁੱਖੇ ਆ ਵਿਚਾਰੇ। ਉਹ ਪਿਓ ਉਹਨਾਂ ਦਾ ਹੋ ਗਿਆ ਕੋਲੇ, ਕਹਿੰਦਾ ਆਜੋ ਪੁੱਤੋ ਮੈਂ ਖਵਾਉਣਾ ਤੁਹਾਨੂੰ ਦਾਣੇ, ਠੀਕ ਹੈ ਜੀ। ਤੇ ਉਹ ਲੱਗ ਗਿਆ ਲੱਗ ਗਿਆ ਲੱਗ ਗਿਆ, ਇੱਧਰੋਂ ਮਾਂ ਖਵਾਉਣ ਲੱਗ ਗਈ ਬੱਚੇ ਨੂੰ, ਪਿਓ ਖਵਾਉਣ ਲੱਗ ਗਿਆ ਵੱਡੇ ਨੂੰ, ਠੀਕ ਹੈ ਜੀ। ਵਾ ਓਕੇ ਰਿਪੋਰਟ ਆ ਕੰਮ। ਛੋਟੇ ਥੋੜ੍ਹੇ ਜਿਹੇ ਵੱਡੇ ਹੋ ਜਾਣ ਤਾਂ ਫਿਰ ਉਹ ਪਰਲੇ ਖੁੱਡੇ ਛੱਡਾਂਗੇ। ਇੱਧਰ ਓਨਲੀ ਫॉर ਬਰੀਡਿੰਗਸ Pigeons, ਓਕੇ। ਖੋਲ੍ਹ ਲਿਆ ਆਪਣਾ ਚੈਨਲ ਤੇ ਚੈਨਲ ਖੋਲ੍ਹਦੇ ਸਾਰ ਆ ਗਈ ਐਡ, ਜੋ ਕਿ ਆਪਾਂ ਕਰਨੀ ਨਹੀਂ ਸਕਿੱਪ, ਠੀਕ ਹੈ ਜੀ। ਤੇ ਇੱਧਰੋਂ ਹੁਣ ਚੈੱਕ ਕਰਦੇ ਹਾਂ ਕਮੈਂਟ, ਠੀਕ ਹੈ ਜੀ। ਸਾਰਿਆਂ ਤੋਂ ਪਹਿਲਾਂ ਆਇਆ ਇੱਕ ਮਿੰਟ ਹੋ ਜਾ ਯਾਰ, ਇੱਕ ਤਾਂ ਹੋਟਸਪੋਟ ਕਰਨਾ ਪੈਂਦਾ, ਨੈੱਟ ਵੀ ਸਲੋ ਆ। ਪਹਿਲਾਂ ਆਇਆ ਜਸ ਗੇਮਰ, ਇੱਕ ਮਿੰਟ ਲਾਈਟ ਵਜਾਉਣੀ ਪਊਗੀ, ਇੱਕ ਮਿੰਟ। ਪਹਿਲਾਂ ਕਮੈਂਟ ਪੜ੍ਹਦੇ ਹਾਂ। ਜਸ ਗੇਮਰ ਬਾਈ ਜੀ, 2026 ਚ ਜੱਜ ਜਸ ਹੋਣੀ ਆ ਬਾਈਆਂ ਵਿੱਚ। ਵਧੀਆ ਗੱਲ ਆ ਵੀ, ਪ੍ਰਮਾਤਮਾ ਤੈਨੂੰ ਤਰੱਕੀ ਬਖਸ਼ੇ ਤੇ ਚੜ੍ਹਦੀਆਂ ਕਲਾਂ 'ਚ ਰਵੇਂ ਭਰਾ ਆਪਣਾ, ਤੂੰ ਕਬੂਤਰਬਾਜੀ 'ਚ ਨਾਮ ਬਣੇ ਤੇਰਾ, ਵਧੀਆ ਰਵੇ, ਠੀਕ ਹੈ ਮੇਰੇ ਵੀਰੋ। ਤੇ ਦੂਜਾ ਕਮੈਂਟ ਆਇਆ ਅਜੇ ਕਬੂਤਰਬਾਜ਼, ਦਿਲ ਭੇਜਿਆ, thank you ਵੀਰੇ। ਫਿਰ ਆਇਆ ਅਮਨ ਮਾਨ, ਵਾਹਿਗੁਰੂ ਗੁੱਡ ਜੋਬ, ਅੱਲਾਹ ਪਾਕ ਵਾਹਿਗੁਰੂ ਜੀ ਮਿਹਰ ਕਰੋ ਔਰ ਖੁਸ਼ੀ ਰੱਖੋ ਆਪ ਜੀਆਂ ਨੂੰ। Thank you ਵੀਰੇ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਤੇ ਫਿਰ ਆਇਆ ਜੈ ਵੀਰ ਸਿੰਘ ਪੁੱਟਰ, ਦਿਲ ਭੇਜੇ, thank you ਵੀਰੇ। ਫਿਰ ਆਇਆ ਜੈਵੀਰ ਸਿੰਘ ਸਿੱਧੂ, ਹੈਪੀ ਬਰਥਡੇ ਬਈ, ਆਪਣਾ ਤਾਂ ਟੱਪ ਗਿਆ, ਤੁਹਾਡਾ ਹੋਣਾ, ਤੁਹਾਨੂੰ ਮੁਬਾਰਕਾਂ ਜਨਮ ਦਿਨ ਦੀਆਂ। ਫਿਰ ਅਜੇ ਕਬੂਤਰਬਾਜ਼ ਦਿਲ ਭੇਜਿਆ। ਫਿਰ ਜੈਵੀਰ ਸਿੰਘ, ਫਿਰ ਆ ਗਿਆ ਸੋਨੀ ਰਾਮ, ਕੀ ਹਾਲ ਬਈ? ਵਧੀਆ ਬਾਈ ਜੀ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ? ਹੋਰ ਕਬੂਤਰ ਕਾਬੂਤਰ ਕਿਵੇਂ ਆ? ਫਿਰ ਆਇਆ ਮਨਜੀਤ ਸਿੰਘ USA, nice video ਵੀਰ ਜੀ, ਮਨਜੀਤ ਸਿੰਘ USA। ਹੋਰ ਬਾਈ ਠੀਕ ਹੋ? ਹੋਰ ਕਬੂਤਰ ਕਾਬੂਤਰ ਕਿਵੇਂ ਆ? ਓਕੇ ਰਿਪੋਰਟ ਹੈ। ਫਿਰ ਆ ਗਿਆ ਵੀਰ ਦਵਿੰਦਰ, ਦਿਲ ਭੇਜਿਆ, thank you ਵੀਰੇ। ਬਾਕੀ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਬਾਈਆਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਸਾਰੇ ਬਾਈਆਂ ਦਾ ਦਿਲ ਤੋਂ ਧੰਨਵਾਦ ਹੈ। ਕੋਈ ਵੀਡੀਓ ਦਾ ਚੱਕਰ ਨਹੀਂ, ਜਿਹੜੇ ਬਾਈ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਪਾਂ ਨੂੰ ਕਮੈਂਟ ਕਰਦੇ ਆ, ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ, ਠੀਕ ਹੈ ਮੇਰੇ ਵੀਰੋ। ਉਹ ਭਰਾ ਆਪਣੇ ਆਪਾਂ ਨੂੰ ਸਪੋਰਟ ਕਰਦੇ ਆ, ਬਸ ਇਸ ਤਰੀਕੇ ਨਾਲ ਸਪੋਰਟ ਬਣਾਈ ਰੱਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੀ ਰੱਖਿਓ, ਠੀਕ ਹੈ ਮੇਰੇ ਵੀਰੋ। ਤੇ ਬਾਕੀ ਤੁਸੀਂ ਵੇਖੋ 22 ਘੰਟਿਆਂ 'ਚ ਕਿੰਨੇ ਵਿਊ ਆਏ, 127 ਵਿਊ ਆਏ ਆ। ਮਾੜੀ ਮੋਟੀ ਤੇ ਯਾਰ ਕਰੋ ਸਪੋਰਟ, ਤੁਸੀਂ ਤਾਂ ਜਮਾਂ ਹੀ ਕੰਮ ਕੜਿੱਚ ਕੀਤਾ ਹੋਇਆ। ਕੋਈ 1000 ਵਿਊ ਤਾਂ ਆ ਜਾਣ, 1000 ਛੱਡੋ 500 ਆ ਜਾਣ, ਕਿਸੇ ਨੂੰ ਵਿਖਾਉਣ ਜੋਗਰੇ ਤਾਂ ਹੋ ਜਾਈਏ। ਆਖਣਗੇ 4000 ਸਬਸਕ੍ਰਾਈਬਰ ਆ ਤੇ 20 ਆਉਂਦੇ ਆ, 127। ਤਾਂ ਕਰਕੇ ਸਪੋਰਟ ਬਣਾਈ ਰੱਖੋ ਵੀਰੇ ਵੀਰੋ, ਐਂ ਨਾ ਕਰੋ।